ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਊਗੀ। ਜੀ ਤੁਸੀਂ ਕੌਣ ਹੋ? ਦਫ਼ਤਰ ਦੇ ਗੈਸਟ ਰੂਮ ਵਿੱਚ ਬੈਠੇ ਦੋ ਆਦਮੀਆਂ ਨੂੰ ਦੇਖ ਕੇ ਮੁਕੇਸ਼ ਮੈਨੇਜਰ ਦੀ ਭੈਣ ਸੀਮਾ, ਜੋ ਕਿ ਖੁਦ ਉਸ ਦਫ਼ਤਰ ਦੀ ਸਬ ਮੈਨੇਜਰ ਹੈ, ਬੋਲੀ ਤਾਂ ਉਹ ਦੋਨੋਂ ਆਦਮੀ ਆਵਾਜ਼ ਸੁਣਦਿਆਂ ਹੀ ਖੜ੍ਹੇ ਹੋ ਗਏ ਅਤੇ ਉਹਨਾਂ ਵਿੱਚੋਂ ਇੱਕ ਨੇ ਜਵਾਬ ਦਿੱਤਾ, ਜੀ ਅਸੀਂ ਮੁਕੇਸ਼ ਸਰ ਨੂੰ ਮਿਲਣਾ ਹੈ। ਸੀਮਾ ਨੇ ਕਿਹਾ, ਜੀ ਕਿਰਪਾ ਕਰਕੇ ਤੁਸੀਂ ਬੈਠ ਜਾਓ, ਮੁਕੇਸ਼ ਸਰ ਤਾਂ। ਸੀਮਾ ਇੰਨਾ ਹੀ ਬੋਲੀ ਹੀ ਸੀ ਕਿ ਉਸ ਤੋਂ ਪਹਿਲਾਂ ਹੀ ਉੱਥੋਂ ਦੀ ਕਰਮਚਾਰੀ ਪੱਲਵੀ ਨੇ ਕਿਹਾ ਕਿ ਮੁਕੇਸ਼ ਸਰ ਅੱਜ ਦੁਪਹਿਰ ਤੱਕ ਦਫ਼ਤਰ ਵਿੱਚ ਮੌਜੂਦ ਹੋਣਗੇ ਜੀ। ਇਹ ਬੋਲ ਕੇ ਉਹ ਚਲੀ ਗਈ। ਉਸ ਸਮੇਂ ਸੀਮਾ ਨੂੰ ਪੱਲਵੀ 'ਤੇ ਬਹੁਤ ਗੁੱਸਾ ਆਇਆ, ਪਰ ਉਸਨੇ ਆਪਣੇ ਗੁੱਸੇ ਨੂੰ ਕੰਟਰੋਲ ਕਰ ਲਿਆ ਅਤੇ ਉਹਨਾਂ ਦੋ ਆਦਮੀਆਂ ਨੂੰ ਉਡੀਕ ਕਰਨ ਲਈ ਆਖਿਆ। ਸੀਮਾ ਇਕੱਲੀ ਹੀ ਆਪਣੇ ਮੂੰਹ ਵਿੱਚ ਬੁੜਬੁੜਾ ਰਹੀ ਸੀ, ਅੱਜ ਤਾਂ ਹੱਦ ਹੀ ਕਰ ਦਿੱਤੀ ਕਿ ਇਸਨੇ ਇਸਨੂੰ ਪਤਾ ਕਿਵੇਂ ਲੱਗਦਾ ਹੈ ਕਿ ਮੁਕੇਸ਼ ਬਾਰੇ। ਉਹ ਬੈਠੀ ਸੋਚ ਹੀ ਰਹੀ ਸੀ ਤੇ ਉਸਨੂੰ ਮੁਕੇਸ਼ ਉੱਪਰ ਵੀ ਬਹੁਤ ਗੁੱਸਾ ਆ ਰਿਹਾ ਸੀ ਕਿ ਕਿਤੇ ਉਹ ਖੁਦ ਤਾਂ ਹਰ ਗੱਲ ਉਸਨੂੰ ਨਹੀਂ ਦੱਸਦਾ। ਮੁਕੇਸ਼ ਦੇ ਆਉਣ 'ਤੇ ਸੀਮਾ ਉਸ ਨਾਲ ਗੱਲ ਕਰਦੀ ਹੈ ਕਿ ਪੂਰੇ ਦੋ ਸਾਲ ਤੋਂ ਇਹ ਸਭ ਚੱਲ ਰਿਹਾ ਹੈ ਮੁਕੇਸ਼, ਤੂੰ ਮੈਨੂੰ ਸੱਚ-ਸੱਚ ਦੱਸ ਆਖਿਰ ਮਾਮਲਾ ਕੀ ਹੈ? ਮੁਕੇਸ਼ ਗੁੱਸੇ ਵਿੱਚ ਬੋਲਦਾ ਹੈ ਕਿ ਕਹਿੰਦਾ ਹੈ ਕਿ ਸੀਮਾ ਤੇਰਾ ਦਿਮਾਗ ਤਾਂ ਠੀਕ ਹੈ, ਪਿਛਲੇ ਡੇਢ ਸਾਲ ਤੋਂ ਤੂੰ ਮੈਨੂੰ ਇੱਕ ਹੀ ਸਵਾਲ ਪੁੱਛ ਰਹੀ ਹੈ। ਇਸ ਤੋਂ ਬਾਅਦ ਮੁਕੇਸ਼ ਚੁੱਪਚਾਪ ਬੈਠ ਜਾਂਦਾ ਹੈ ਅਤੇ ਥੋੜ੍ਹੀ ਦੇਰ ਬਾਅਦ ਦਫ਼ਤਰ ਵਿੱਚੋਂ ਚਲਾ ਜਾਂਦਾ ਹੈ। ਉਹ ਆਪਣੀ ਗੱਡੀ ਨੂੰ ਪਾਰਕਿੰਗ ਵਿੱਚੋਂ ਕੱਢਦਾ ਹੈ ਅਤੇ ਫੁੱਲ ਸਪੀਡ 'ਤੇ ਤੋਰ ਲੈਂਦਾ ਹੈ ਅਤੇ ਇੱਕ ਹਵੇਲੀ ਵਿੱਚ ਪਹੁੰਚਦਾ ਹੈ ਤੇ ਉੱਥੇ ਕਿਸੇ ਦੀ ਉਡੀਕ ਕਰਨ ਲੱਗਦਾ ਹੈ। ਆਓ ਆਓ ਮੁਕੇਸ਼ ਸਾਹਿਬ, ਕਿਵੇਂ ਸਭ ਠੀਕ ਤਾਂ ਹੈ? ਅਰੋੜਾ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹਾਂਜੀ ਬੋਲੋ, ਮੁਕੇਸ਼ ਨੇ ਕਿਹਾ, ਜਿਸ ਦਫ਼ਤਰ ਦਾ ਅੱਜ ਮੈਂ ਮਾਲਕ ਹਾਂ, ਉਸ ਦਫ਼ਤਰ ਵਿੱਚ ਦੋ ਸਾਲ ਪਹਿਲਾਂ ਕੀ ਖਾਸ ਸੀ ਕਿਸੇ ਵੀ ਕਰਮਚਾਰੀ ਵਿੱਚ? ਤਾਂ ਅਰੋੜਾ ਸਾਹਿਬ ਨੇ ਜਵਾਬ ਵਿੱਚ ਆਖਿਆ, ਕਈ ਸਿਰਫ਼ ਕੰਮ ਨਾਲ ਹੀ ਖੁਸ਼ ਸੀ ਤੇ ਕਈ ਬਹੁਤ ਜ਼ਿਆਦਾ ਮਿਹਨਤੀ ਸੀ ਤੇ ਕਈ ਕਰਮਚਾਰੀ ਹਰ ਵਕਤ ਖਿੜੇ ਮੱਥੇ ਆਪਣੀ ਡਿਊਟੀ ਨਿਭਾਉਂਦੇ ਸੀ ਅਤੇ ਕਈ ਸੀਰੀਅਸ ਸੀ ਅਤੇ ਹਾਂ ਪਰ ਇੱਕ ਕਰਮਚਾਰੀ ਸੀ ਪੱਲਵੀ, ਜੋ ਕਿ ਮੇਰੀ ਮੈਨੇਜਰ ਸੀ, ਐਕਟਿਵ ਗਰਲ, ਹਰ ਕੰਮ ਵਿੱਚ ਅੱਗੇ। ਮੇਰੇ ਦਫ਼ਤਰ ਦੀ ਸਫਲਤਾ ਵਿੱਚ ਉਹਦਾ ਵੀ ਬਹੁਤ ਵੱਡਾ ਹੱਥ ਸੀ। ਹੁਣ ਕਿੱਥੇ ਹੈ ਉਹ? ਤਾਂ ਅਰੋੜਾ ਸਾਹਿਬ ਨੇ ਜਵਾਬ ਦਿੱਤਾ, ਹੁਣ ਉਹ ਇਸ ਦੁਨੀਆ ਵਿੱਚ ਨਹੀਂ ਰਹੀ। ਇਹ ਸੁਣਦਿਆਂ ਮੁਕੇਸ਼ ਹੈਰਾਨੀ ਨਾਲ ਬੋਲਿਆ, ਕੀ ਉਹ ਮਰ ਗਈ ਹੈ? ਨਹੀਂ, ਇਹ ਨਹੀਂ ਹੋ ਸਕਦਾ, ਉਹ ਤਾਂ ਦੋ ਸਾਲ ਤੋਂ। ਦੋ ਸਾਲ ਤੋਂ? ਦੋ ਸਾਲ ਤੋਂ ਕੀ? ਮੁਕੇਸ਼: ਨਹੀਂ ਅਰੋੜਾ ਜੀ, ਉਹ ਦੋ ਸਾਲ ਤੋਂ ਮੇਰੇ ਦਫ਼ਤਰ ਵਿੱਚ ਕੰਮ ਕਰ ਰਹੀ ਹੈ, ਬਿਲਕੁਲ ਸਬ ਮੈਨੇਜਰ ਦੀ ਤਰ੍ਹਾਂ। ਇਹ ਸੁਣਦਿਆਂ ਹੀ ਮੁਕੇਸ਼ ਦੇ ਨਾਲ ਅਰੋੜਾ ਜੀ ਵੀ ਹੈਰਾਨ ਰਹਿ ਗਏ ਅਤੇ ਉਹਨਾਂ ਨੇ ਕਿਹਾ, ਨਹੀਂ ਮੁਕੇਸ਼, ਇਹ ਨਹੀਂ ਹੋ ਸਕਦਾ। ਫਿਰ ਉਹ ਦੋਵੇਂ ਜਾਣੇ ਇਸ ਗੱਲ ਦੀ ਪੁਸ਼ਟੀ ਕਰਨ ਲਈ ਉਸ ਹਸਪਤਾਲ ਵਿੱਚ ਗਏ ਜਿੱਥੇ ਪੱਲਵੀ ਦੀ ਮੌਤ ਹੋਈ ਸੀ। ਉਹਨਾਂ ਨੇ ਦੱਸਿਆ ਕਿ ਹਾਂ, ਇਸ ਦੀ ਮੌਤ ਦੋ ਸਾਲ ਪਹਿਲਾਂ ਹੋ ਚੁੱਕੀ ਹੈ। ਇਹ ਗੱਲ ਸੁਣਦਿਆਂ ਹੀ ਸੀਮਾ ਦੇ ਵੀ ਹੋਸ਼ ਉੱਡ ਗਏ। ਫਿਰ ਉਸ ਦਿਨ ਤੋਂ ਬਾਅਦ ਪੱਲਵੀ ਨੇ ਵੀ ਦਫ਼ਤਰ ਵਿੱਚ ਆਉਣਾ ਬੰਦ ਕਰ ਦਿੱਤਾ।